ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮਾਂ ਦੀ ਜੇਕਰ ਅੱਜ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਦੇ ਵਿੱਚ ਪੂਰੀ ਪੀਆਰਟੀਸੀ ਤੇ ਪਨਬੱਸ ਜਿਹੜੀ ਆ ਉਹ ਚੱਕਾ ਜਾਮ ਜਿਹੜੀ ਆ ਉਹ ਕਰ ਦਿੱਤੀ ਜਾਵੇਗੀ। ਇਸ ਵਕਤ ਅਸੀਂ ਪੀਆਰਟੀਸੀ ਬੱਸ ਦੇ ਵਿੱਚ ਮੌਜੂਦ ਹੈ, ਕਿਉਂਕਿ ਹਾਲ ਦੀ ਘੜੀ ਦੇ ਵਿੱਚ ਜ਼ਰੂਰ ਬੱਸਾਂ ਜਿਹੜੀਆਂ ਉਸੇ ਤਰ੍ਹਾਂ ਦੇ ਨਾਲ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਸਵਾਰੀਆਂ ਵੀ ਜਿਹੜੀਆਂ ਇਸ ਵਕਤ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੇਕਿਨ ਜੇਕਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ ਤਕਰੀਬਨ ਬਾਰਾਂ ਵਜੇ ਤੱਕ, ਜੋ ਜੋ ਮੰਗਾਂ ਮੁਲਾਜ਼ਮਾਂ ਦੀਆਂ ਨੇ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਪੀਆਰਟੀਸੀ ਅਤੇ ਪਨਬੱਸ ਹੈ ਉਹ ਮੁਕੰਮਲ ਤੌਰ ਦੇ ਉੱਤੇ ਡਿਪੂਆਂ ਦੇ ਵਿੱਚ ਜਿਹੜੀ ਆ ਉਹ ਖੜੀ ਕਰ ਦਿੱਤੀ ਜਾਵੇਗੀ। ਮੰਗਾਂ ਨੂੰ ਲੈ ਕੇ ਜ਼ਰੂਰ ਮੀਟਿੰਗਾਂ ਦਾ ਸੱਦਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਂਦਾ ਰਿਹਾ, ਲੇਕਿਨ ਮੀਟਿੰਗਾਂ ਬੇਸਿੱਟਾ ਜਿਹੜੀਆਂ ਉਹ ਕਾਫੀ ਹੱਦ ਤੱਕ ਜਿਹੜੀਆਂ ਉਹ ਨਜ਼ਰ ਰਹੀਆਂ ਨੇ। ਫਿਲਹਾਲ ਮੰਗਾਂ ਕੀ ਨੇ ਉਹ ਜਾਣਾਂਗੇ ਜ਼ਰੂਰ। ਬਾਈ ਜੀ, ਇਸ ਵਕਤ ਤੁਹਾਡੀਆਂ ਮੰਗਾਂ ਕੀ ਨੇ ਜਿਨ੍ਹਾਂ ਕਾਰਨਾਂ ਕਾਰਨ ਅੱਜ ਬੱਸਾਂ ਬੰਦ ਕਰ ਰਹੇ ਹੋ?
ਦੇਖੋ ਜੀ, ਮੰਗਾਂ ਤਾਂ ਸਾਡੀਆਂ, ਜਿਹੜੀ ਮੁੱਖ ਮੰਗ ਸਾਡੀ ਹੈ ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਹੈ। ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਤੀ, ਉਹ ਇਸੇ ਕਾਰਨ ਕਰਕੇ ਆਈ ਸੀ ਵੀ ਮੈਂ ਆਉਂਦੇ ਸਾਰ ਹੀ ਪਹਿਲੇ ਸੈਸ਼ਨ ਦੇ ਵਿੱਚ ਹੀ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨਾ, ਠੇਕੇਦਾਰਾਂ ਨੂੰ ਜਿਹੜਾ ਇਹ ਬਾਹਰ ਕੱਢਣਾ ਤੇ ਆਊਟਸੋਰਸਿੰਗ ਜਿਹੜਾ ਏ ਉਹ ਖਤਮ ਕਰਨੇ ਦਾ ਜਿਹੜਾ ਸਰਕਾਰ ਦਾ ਜਿਹੜਾ ਸੱਤਾ ਵਿੱਚ ਆਉਣ ਦਾ ਇਹ ਪਹਿਲਾ ਨਾਰਾ ਸੀਗਾ। ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਕਿਲੋਮੀਟਰ ਬੱਸਾਂ, ਕਿਲੋਮੀਟਰ ਸਕੀਮ ਹੈ ਜਿਹੜੀ, ਉਹਦੇ ਬਾਰੇ ਜਿਹੜੀ ਜਥੇਬੰਦੀ ਆ, ਜਿਹੜੇ ਸਾਡੇ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਆ ਜਾਂ ਪੂਰੀ ਜਥੇਬੰਦੀ ਹਮੇਸ਼ਾ ਉਹਨਾਂ ਨੂੰ ਦੱਸਦੀ ਆਈ ਹੈ ਹੁਣ ਤੱਕ ਵੀ ਇਹ ਘਾਟੇ ਦਾ ਸੌਦਾ ਹੈ। ਕਿਲੋਮੀਟਰ ਬੱਸਾਂ ਦੀ ਸਕੀਮ ਦਾ ਜਿਹੜਾ ਟੈਂਡਰ ਹੈ, ਜਿਹੜਾ ਸਰਕਾਰ ਜੇ ਖੋਲੂਗੀ ਤਾਂ ਤੁਰੰਤ ਜਿਹੜਾ ਇਹ ਡਿਪੂ ਸਾਰੇ ਬੰਦ ਹੋਣਗੇ, Punjab ਰੋਡਵੇਜ ਵੀ, ਪੀਆਰਟੀਸੀ ਵੀ।
ਜੇਕਰ ਅੱਜ ਟੈਂਡਰ ਨੂੰ ਉਸੇ ਤਰੀਕੇ ਨਾਲ ਰੱਖਿਆ ਜਾਂਦਾ ਹੈ, ਮੀਟਿੰਗ ਕੋਈ ਦੇ ਦਿੱਤੀ ਜਾਂਦੀ ਹੈ, ਫਿਰ ਕੋਈ ਆਸ਼ਵਾਸਨ ਜਾਂ ਮਿਲ ਜਾਂਦਾ ਹੈ ਕਿ ਉਸੇ ਤਰੀਕੇ ਦੇ ਨਾਲ ਰਹੇਗਾ, ਬੱਸਾਂ ਚੱਲਦੀਆਂ ਰਹਿਣਗੀਆਂ ਜਾਂ ਬੰਦ ਹੋ ਜਾਵੇਗੀ ਹੜਤਾਲ?
ਦੇਖੋ ਜੀ, ਇਹ ਸਾਡੀ ਸੂਬਾ ਕਮੇਟੀ ਦਾ ਫੈਸਲਾ ਆਊਗਾ, ਜਿਸ ਤਰੀਕੇ ਦਾ ਵੀ ਉਹਨਾਂ ਦਾ ਫੈਸਲਾ ਆਊਗਾ ਉਸ ਤਰੀਕੇ ਦੇ ਨਾਲ ਅਸੀਂ ਫੁੱਲ ਚੜਾਵਾਂਗੇ। ਫਿਲਹਾਲ ਤਾਂ ਸਾਨੂੰ ਆਦੇਸ਼ ਸੂਬਾ ਕਮੇਟੀ ਵੱਲੋਂ ਇਹ ਹੈ ਵੀ ਜੇਕਰ ਟੈਂਡਰ ਖੁੱਲਣ ਦੀ ਕਿਸੇ ਤਰੀਕੇ ਦੀ ਵੀ ਕੋਈ ਸਰਕਾਰ ਪਹਿਲ ਕਰਦੀ ਹੈ ਤਾਂ ਤੁਰੰਤ ਜਿਹੜੇ ਆ ਡਿਪੂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ।
ਬੱਸ ਹੁਣ ਕਿੱਥੇ ਤੋਂ ਕਿੱਥੇ ਤੱਕ ਜਾ ਰਹੀ ਹੈ?
ਇਹ ਜੀ ਚੰਡੀਗੜ੍ਹ ਤੋਂ ਪਟਿਆਲੇ ਜਾ ਰਹੀ ਹੈ ਜੀ।
ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਬੱਸ ਦੇ ਵਿੱਚ ਅਸੀਂ ਸਵਾਰ ਹਾਂ ਉਹ ਬੱਸ ਜਿਹੜੀ ਆ ਉਹ ਚੰਡੀਗੜ੍ਹ ਤੋਂ ਪਟਿਆਲੇ ਨੂੰ ਜਾ ਰਹੀ ਹੈ ਤੇ ਇਸ ਬੱਸ ਦੇ ਵਿੱਚ ਜਿਹੜੀਆਂ ਤਕਰੀਬਨ ਬਹੁਤ ਸਾਰੀਆਂ ਸਵਾਰੀਆਂ ਇਹੋ ਜਿਹੀਆਂ ਨੇ ਜੋ ਆਫਿਸ ਦੇ ਦਰਮਿਆਨ ਜਾ ਰਹੀਆਂ ਨੇ, ਕੁਝ ਕੱਲ੍ਹ ਨੂੰ ਤਿਉਹਾਰ ਹੈ ਤਾਂ ਉਸ ਬਾਬਤੇ ਦੇ ਉੱਤੇ ਜਿਹੜੇ ਜਾਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਲੇਕਿਨ ਇਸ ਵਕਤ ਸਭ ਤੋਂ ਜ਼ਿਆਦਾ ਮੰਗ ਜਿਹੜੀ ਪੀਆਰਟੀਸੀ ਤੇ ਪਨਬੱਸ ਦੇ ਮੁਲਾਜ਼ਮਾਂ ਦੀ ਇਹ ਉੱਠ ਰਹੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ ਤਾਂ ਇਹ ਬੱਸਾਂ ਨੂੰ ਜਿਹੜਾ ਪੂਰਨ ਤੌਰ ਦੇ ਉੱਤੇ ਬਾਰਾਂ ਵਜੇ ਤੋਂ ਬਾਅਦ ਦੇ ਵਿੱਚ ਡਿਪੂਆਂ ਦੇ ਵਿੱਚ ਖੜਾ ਦਿੱਤਾ ਜਾਵੇਗਾ।